ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਲਾਮ, ਨਮਸਤੇ। ਮੈਂ ਪ੍ਰਦੀਪ ਮੁਸਾਹਿਬ ਅੱਜ ਇੱਕ ਨਵੀਂ ਕਵਿਤਾ ਲੈ ਕੇ ਤੁਹਾਡੇ ਫੇਰ ਰੂਬਰੂ ਹੋਇਆ। ਇਹ ਸਿਆਸੀ ਲੀਡਰ ਤਾਂ ਲੋਟੂ ਲਾਣੇ ਹੁੰਦੇ ਨੇ, ਲੋਕਾਂ ਨੂੰ ਮੂਰਖ ਬਣਾ ਆਪ ਸਿਆਣੇ ਹੁੰਦੇ ਨੇ। ਇਹਨਾਂ ਦੀ ਆਤਮਾ ਤੇ ਮਜ਼ਲੂਮਾਂ ਦੇ ਖੂਨ ਦੇ ਛਿੱਟੇ, ਪਰ ਬੇਦਾਗ ਇਹਨਾਂ ਦੇ ਬਾਣੇ ਹੁੰਦੇ ਨੇ। ਕਿਸਾਨ ਮਜ਼ਦੂਰ ਅੱਕ ਕੇ ਖੁਦਕੁਸ਼ੀਆਂ ਨੇ ਕਰਦੇ, ਸਿਵਿਆਂ ਤੇ ਰੋਟੀ ਸੇਕਣ ਵਾਲੇ ਇਹ ਜਾਬਰ ਜਰਵਾਣੇ ਹੁੰਦੇ ਨੇ। ਜੋ ਲੋਕ ਸੱਚ ਕਹਿਣ ਦੀ ਜੁਰਤ ਨਹੀਂ ਕਰਦੇ, ਜੋ ਲੋਕ ਸੱਚ ਕਹਿਣ ਦੀ ਜੁਰਤ ਨਹੀਂ ਕਰਦੇ, ਜ਼ਬਾਨ ਤੇ ਤਾਲਾ ਲਵਾਉਣ ਲਈ ਜੇਲ੍ਹਾਂ ਥਾਣੇ ਹੁੰਦੇ ਨੇ। ਮਤਲਬ ਨਿਕਲਣ ਤੇ ਸਾਡੀਆਂ ਚੀਕਾਂ ਸੁਣਾਈ ਦਿੰਦੀਆਂ ਨਹੀਂ, ਮਤਲਬ ਨਿਕਲਣ ਤੇ ਸਾਡੀਆਂ ਚੀਕਾਂ ਸੁਣਾਈ ਦਿੰਦੀਆਂ ਨਹੀਂ। ਭੋਲੀ ਭਾਲੀ ਜਨਤਾ ਨੂੰ ਲੁੱਟਣ ਵਾਲੇ ਅਕਸਰ ਬੋਲੇ ਕਾਣੇ ਹੁੰਦੇ ਨੇ। ਭੋਲੀ ਭਾਲੀ ਜਨਤਾ ਨੂੰ ਲੁੱਟਣ ਵਾਲੇ ਅਕਸਰ ਬੋਲੇ ਕਾਣੇ ਹੁੰਦੇ ਨੇ। ਮੁਸਾਹਿਬ ਹਾਂ ਖਤਰਿਆਂ ਦੇ, ਗੁੜ੍ਹਤੀ ਬਾਬਰ ਨੂੰ ਜਾਬਰ ਕਹਿਣੇ ਦੀ। ਮੁਸਾਹਿਬ ਹਾਂ ਖਤਰਿਆਂ ਦੇ, ਗੁੜ੍ਹਤੀ ਬਾਬਰ ਨੂੰ ਜਾਬਰ ਕਹਿਣੇ ਦੀ। ਸਬਰ ਸਿਦਕ ਦੇ ਪੱਕੇ ਆਂ, ਸਾਡੇ ਸੜਕਾਂ ਤੇ ਪੱਕੇ ਟਿਕਾਣੇ ਹੁੰਦੇ ਨੇ। ਸਬਰ ਸਿਦਕ ਦੇ ਪੱਕੇ ਆਂ, ਸਾਡੇ ਸੜਕਾਂ ਤੇ ਪੱਕੇ ਟਿਕਾਣੇ ਹੁੰਦੇ ਨੇ। ਸੋ ਦੋਸਤੋ, ਬਹੁਤ ਬਹੁਤ ਧੰਨਵਾਦ।